ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ IPL match ਨਾਲ ਜੁੜੀ ਹੋਈ ਆ। IPL ਦਾ ਖਿਤਾਬ ਆ ਜਿਹੜਾ ਉਹ ਜਿੱਤ ਲਿਆ ਗਿਆ। ਤਾਂ ਪੰਜਾਬ ਵੱਲੋਂ ਜਿੱਥੇ ਜਦੋਜਹਿਦ ਕੀਤੀ ਜਾ ਰਹੀ ਸੀ ਤਾਂ ਫਾਈਨਲ ਮੈਚ ਤੱਕ ਪਹੁੰਚਿਆ ਪੰਜਾਬ, ਪਰ ਵੱਡੀ ਜਿੱਤ ਹੈ ਜਿਹੜੀ ਉਹ RCB ਨੇ ਦਰਜ ਕਰ ਲਈ ਹੈ। ਤਾਂ ਰਾਇਲ ਚੈਲੰਜਰ ਬੰਗਲੁਰੂ ਵੱਲੋਂ ਇਹ ਖਿਤਾਬ ਹੈ ਜਿਹੜਾ ਉਹ ਜਿੱਤਿਆ ਗਿਆ। ਤਾਂ 17 ਸਾਲ ਬਾਅਦ ਜਿਹੜਾ ਕਿ ਖਿਤਾਬ ਜਿੱਤਿਆ RCB ਨੇ। ਤੇ ਜੇਕਰ ਦੇਖਿਆ ਜਾਵੇ ਕਿ ਪੰਜਾਬ ਵੱਲੋਂ ਵੀ ਵੱਡੇ ਪੱਧਰ ਤੇ ਇਸ ਜਿਹੜੇ ਆ ਟੂਰਨਾਮੈਂਟ ਵਿੱਚ ਵੱਡਾ ਅਹਿਮ ਰੋਲ ਅਦਾ ਕੀਤਾ ਗਿਆ ਤੇ ਵੱਡੀ ਤਕੜੀ ਗੇਮ ਜਿਹੜੀ ਆ ਦਿਖਾਈ ਗਈ ਤੇ ਵੱਡੇ ਪੱਧਰ ਤੇ ਜਿਹੜੀ ਆ ਜਿੱਤਾਂ ਦਰਜ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਫਾਈਨਲ ਮੁਕਾਬਲਾ ਜਿਹੜਾ ਉਹ ਪੰਜਾਬ ਦੇ ਹੱਥੋਂ ਨਿਕਲ ਗਿਆ। ਤਾਂ ਦੱਸ ਦਈਏ ਕਿ 191 ਸਕੋਰ ਦਾ ਜਿਹੜਾ ਟਾਰਗੇਟ ਦਿੱਤਾ ਸੀ RCB ਨੇ ਪੰਜਾਬ ਨੂੰ, ਜਿਸ ਦਾ ਪਿੱਛਾ ਕਰਦੇ ਹੋਏ ਪੰਜਾਬ ਜਿਹੜਾ 20 ਓਵਰਾਂ ਵਿੱਚ ਸਿਰਫ 184 ਸਕੋਰ ਹੀ ਬਣਾ ਸਕਿਆ ਤੇ 6 ਸਕੋਰਾਂ ਤੇ ਜਿਹੜੀ ਆ ਉਹ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਸ਼੍ਰੇਯਸ ਅਈਅਰ ਤੇ ਜਿਹੜੀ ਆ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਅਤੇ ਵੱਡੇ ਪੱਧਰ ਤੇ ਜਿਹੜੀ ਆ ਸਰਪੰਚ ਨੂੰ ਲੈ ਕੇ ਵੱਡੇ ਜਿਹੜੇ ਆ ਇੱਕ ਉਮੀਦ ਲਗਾਈ ਹੋਈ ਸੀ ਲੋਕਾਂ ਨੇ ਕਿ ਇਸ ਵਾਰ ਖਿਤਾਬ 'ਚ, ਇਸ ਮੈਚ 'ਚ ਵੱਡਾ ਰੋਲ ਅਦਾ ਕਰਨਗੇ ਸ਼੍ਰੇਯਸ ਅਈਅਰ, ਪਰ ਕਿਤੇ ਨਾ ਕਿਤੇ ਗੇਮ ਪਲਟੀ ਕੇ ਸ਼੍ਰੇਯਸ ਅਈਅਰ ਇਸ ਮੈਚ 'ਚ ਸਿਰਫ ਇੱਕ ਸਕੋਰ ਹੀ ਜਿਹੜੇ ਆ ਉਹ ਬਣਾ ਕੇ ਆਊਟ ਹੁੰਦੇ ਆ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ 43 ਸਕੋਰ ਆ ਜਿਹੜੇ ਉਹ ਵਿਰਾਟ ਕੋਹਲੀ ਨੇ ਜਿਹੜੇ RCB ਦੇ ਲਈ ਬਣਾਏ, ਉਹ ਹੀ ਕਿਤੇ ਨਾ ਕਿਤੇ ਕੰਮ ਆਏ ਨੇ। ਤਾਂ ਆਖਰੀ ਮੈਚ ਜਿਹੜਾ ਉਹ ਕਿਤੇ ਨਾ ਕਿਤੇ ਜਿਹੜਾ ਹਾਰ ਗਈ ਹੈ ਪੰਜਾਬ। ਤਾਂ ਜਿੱਥੇ RCB ਨੇ ਵੱਡਾ ਜਿਹੜਾ ਖਿਤਾਬ ਜਿੱਤਿਆ, ਤਾਂ ਇਹ ਖਿਤਾਬ ਜਿੱਤਣ ਤੋਂ ਬਾਅਦ ਵਿਰਾਟ ਕੋਹਲੀ ਜਿਹੜੇ ਆ ਭਾਵੁਕ ਹੁੰਦੇ ਨਜ਼ਰ ਵੀ ਆਉਂਦੇ ਆ ਤੇ 6 ਸਕੋਰਾਂ ਨਾਲ ਜਿਹੜੇ ਆ ਇਹ ਮੈਚ ਜਿੱਤਿਆ ਗਿਆ। ਤਾਂ 17 ਸਾਲ ਬਾਅਦ ਜਿੱਤ ਦਰਜ ਕੀਤੀ ਹੈ RCB ਨੇ। ਤਾਂ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ 191 ਦਾ ਟਾਰਗੇਟ ਦਿੱਤਾ ਸੀ ਅਤੇ ਪੰਜਾਬ ਕਿੰਗਜ਼ 11 184 ਰਨ ਹੀ ਬਣਾ ਸਕੀ ਹੈ ਤੇ ਬੰਗਲੌਰ ਵਿਰਾਟ ਕੋਹਲੀ ਨੇ 35 ਗੇਂਦਾਂ ਖੇਡ ਕੇ 43 ਰਨ ਬਣਾਏ ਤੇ ਜਿਤੇਸ਼ ਨੇ ਤੇਜ਼ ਬੱਲੇਬਾਜ਼ੀ ਕਰਦੇ ਹੋਏ 240 ਦੇ ਸਟ੍ਰਾਈਕ ਰੇਟ ਨਾਲ 10 ਗੇਂਦਾਂ ਤੇ 24 ਰਨ ਬਣਾਏ। ਤਾਂ ਇਸੇ ਤਰ੍ਹਾਂ ਜਿਹੜੇ ਕੁਨਾਲ ਪਾਂਡਿਆ, ਉਸਨੇ 17 ਰਨ ਦੇ ਕੇ 2 ਵਿਕਟਾਂ ਲਈਆਂ। ਭੁਵਨੇਸ਼ਵਰ ਕੁਮਾਰ ਨੇ ਵੀ 2 ਵਿਕਟਾਂ ਜਿਹੜੀਆਂ ਹਾਸਲ ਕੀਤੀਆਂ। ਪੰਜਾਬ ਦੇ ਅਰਸ਼ਦੀਪ ਸਿੰਘ ਅਤੇ ਕਾਈਲ ਜੈਸਮੀਨ ਨੇ 3-3 ਵਿਕਟਾਂ ਲਈਆਂ। RCB ਦੀ ਟੀਮ ਨੇ IPL ਇਤਿਹਾਸ ਦੇ ਜਿਹੜੀ 8ਵੀਂ ਚੈਂਪੀਅਨ ਬਣੀ ਹੈ ਤੇ ਇਤਿਹਾਸ ਇਹ ਰਚਿਆ RCB ਨੇ ਤੇ ਅੱਠਵਾਂ ਜਿਹੜਾ ਖਿਤਾਬ ਆ ਉਹ RCB ਦੇ ਨਾਂ ਦਰਜ ਹੋਇਆ। ਤੇ ਜੇਕਰ ਦੇਖਿਆ ਜਾਵੇ ਕਿ ਇੱਕ ਵਾਰ ਜਿਹੜਾ ਜ਼ਰੂਰ ਮੈਚ ਜਿਹੜਾ ਪਲਟ ਜਾਂਦਾ ਹੈ, ਜ਼ਰੂਰ ਜਿਹੜੇ ਆ ਫਸਵਾਂ ਮੁਕਾਬਲਾ ਹੋ ਜਾਂਦਾ ਹੈ ਤੇ ਸਿਰਫ 6 ਸਕੋਰਾਂ ਦਾ ਫਾਸਲਾ ਰਹਿ ਗਿਆ ਸੀ। ਤਾਂ ਕਿਤੇ ਨਾ ਕਿਤੇ 20 ਓਵਰ ਜਿਹੜੇ ਆ ਉਹ ਸਮਾਪਤ ਹੁੰਦੇ ਆ ਤੇ ਉੱਥੇ ਹੀ ਜਿਹੜੀ ਆ ਕਿਤੇ ਨਾ ਕਿਤੇ ਪੰਜਾਬ ਵੱਡੀ ਹਾਰ ਦਾ ਸਾਹਮਣਾ ਪੰਜਾਬ ਨੂੰ ਕਰਨਾ ਪਿਆ। ਤਾਂ ਸ਼੍ਰੇਯਸ ਅਈਅਰ ਤੇ ਜਿੱਥੇ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ, ਤਾਂ ਕਿਤੇ ਨਾ ਕਿਤੇ ਉਹ ਇਸ ਵਾਰ ਕੋਈ ਜਲਵਾ ਖਾਸ ਨਹੀਂ ਦਿਖਾ ਸਕੇ, ਪਰ ਮੁਕਾਬਲਾ ਜਿਹੜਾ ਉਹ ਪੂਰਾ ਫਸਵਾਂ ਸੀਗਾ, ਪੂਰੀ ਟੱਕਰ ਦਿੱਤੀ ਆ ਪੰਜਾਬ ਨੇ ਤੇ ਪਰ ਫਿਰ ਵੀ ਕਿਤੇ ਨਾ ਕਿਤੇ ਖਿਤਾਬ ਆ ਜਿਹੜਾ ਉਹ RCB ਦੇ ਹਿੱਸੇ ਆਇਆ ਤੇ RCB ਨੇ ਕਰੀਬ 17 ਸਾਲ ਬਾਅਦ ਜਿਹੜੇ ਆ IPL match ਦੇ ਜਿਹੜਾ ਫਾਈਨਲ ਮੈਚ ਜਿੱਤਿਆ ਹੈ। ਤੇ ਪਹਿਲਾਂ ਦੋ ਵਾਰ ਜਿਹੜਾ ਹਾਲਾਂਕਿ ਫਾਈਨਲ ਮੈਚ ਵਿੱਚ ਪਹੁੰਚ ਚੁੱਕੀ ਆ RCB, ਪਰ ਖਿਤਾਬ ਆ ਉਹ ਹਾਲੇ ਤੱਕ ਨਹੀਂ ਜਿੱਤਿਆ ਸੀ। ਤਾਂ ਇਸੇ ਤਰ੍ਹਾਂ ਪੰਜਾਬ ਵੀ ਇੱਕ ਵਾਰ ਪਹਿਲਾਂ ਫਾਈਨਲ ਤੱਕ ਪਹੁੰਚਿਆ ਪਰ ਖਿਤਾਬ ਹਾਸਲ ਨਹੀਂ ਕਰ ਪਾਇਆ। ਤਾਂ ਦੂਜੀ ਵਾਰ ਜਿਹੜਾ ਕਿਤੇ ਨਾ ਕਿਤੇ ਵੱਡਾ ਝਟਕਾ ਲੱਗਿਆ ਪੰਜਾਬ ਨੂੰ, ਕਿੰਗਜ਼ 11 ਪੰਜਾਬ ਨੂੰ, ਕਿ ਦੂਜੀ ਵਾਰ ਵੀ ਉਹ IPL ਦਾ ਖਿਤਾਬ ਨਹੀਂ ਜਿੱਤ ਸਕੀ। ਤਾਂ ਉੱਥੇ ਹੀ ਜੇਕਰ ਵਿਰਾਟ ਕੋਹਲੀ ਦੀ ਗੱਲ ਕਰੀਏ ਤਾਂ ਵਿਰਾਟ ਕੋਹਲੀ ਵਧੀਆ ਇਸ ਵਾਰ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਗੇਮ ਹੈ ਜਿਹੜੀ ਮੁੜ ਤੋਂ ਦਿਖਾਈ ਹੈ ਤੇ 35 ਗੇਂਦਾਂ ਤੇ ਉਹਨਾਂ ਨੇ 43 ਸਕੋਰ ਬਣਾਇਆ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਸਾਰੀ ਟੀਮ ਵੱਡੇ ਪੱਧਰ ਤੇ ਜਿਹੜੇ ਆ ਜੱਦੋ ਜਹਿਦ ਕਰਦੀ ਨਜ਼ਰ ਆਈ। ਤਾਂ ਪੰਜਾਬ ਦੀ ਗੱਲ ਕਰ ਲੈਂਦੇ ਆ। ਪੰਜਾਬ ਵੱਲੋਂ ਜਿੱਥੇ ਪਹਿਲਾਂ ਟਾਸ ਜਿੱਤ ਕੇ ਜਿਹੜੀ ਆ ਬੋਲਿੰਗ ਦਾ ਫੈਸਲਾ ਲਿਆ ਜਾਂਦਾ, ਬੋਲਿੰਗ ਕੀਤੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਆ RCB ਨੂੰ 191 ਸਕੋਰਾਂ ਤੇ ਰੋਕਣ ਦੇ ਲਈ ਕਾਮਯਾਬ ਤਾਂ ਜ਼ਰੂਰ ਹੁੰਦੀ ਆ ਪੰਜਾਬ, ਪਰ ਉੱਥੇ ਹੀ ਬੈਟਿੰਗ ਦੇ ਜ਼ਰੀਏ ਦੇਖੀਏ ਤਾਂ ਬੈਟਿੰਗ 'ਚ ਕੁਝ ਖਾਸ ਜਲਵਾ ਜਿਹੜੇ ਆ ਬੈਟਸਮੈਨ ਨਹੀਂ ਕਰ ਪਾਏ, ਜਿਸ ਦੇ ਚੱਲਦਿਆਂ ਸਿਰਫ 184 ਸਕੋਰਾਂ ਤੇ ਹੀ ਜਿਹੜੇ ਆ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ। 6 ਸਕੋਰਾਂ ਨਾਲ ਜਿਹੜੇ ਆ ਹਾਰ ਮਿਲੀ ਹੈ ਪੰਜਾਬ ਨੂੰ। ਤਾਂ ਕਿੰਗਜ਼ 11 ਪੰਜਾਬ ਖਿਤਾਬ ਆ ਜਿਹੜਾ ਉਹ ਇਸ ਵਾਰ ਨਹੀਂ ਜਿੱਤ ਪਾਇਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਲੜਾਈ ਜਿਹੜੀ ਆ ਉਹ ਜ਼ਰੂਰ ਜੰਗ ਹੈ ਜਿਹੜੀ ਉਹ ਕ੍ਰਿਕਟ ਦੇ ਮੈਦਾਨ 'ਚ ਖੂਬ ਲੜੀ ਹੈ ਦੋਵਾਂ ਟੀਮਾਂ ਨੇ ਤੇ ਆਖਰੀ ਪਲ ਸੀਗੇ ਜਿਹੜੇ ਮੈਚ ਦੇ, ਤਾਂ ਉਹ ਕਿਤੇ ਨਾ ਕਿਤੇ ਬੜੇ ਰੋਮਾਂਚਕ ਬਣਦੇ ਨਜ਼ਰ ਆ ਰਹੇ ਸੀ ਕਿ ਕਦੇ ਪਾਲਾ ਉਧਰ ਹੁੰਦਾ ਸੀ ਤਾਂ ਕਦੇ ਉਧਰ, ਪਰ ਜਿਵੇਂ ਵਿਕਟ ਗਿਰਦੀ ਸੀ ਤਾਂ ਲੱਗਦਾ ਸੀ ਕਿ RCB ਆਰਾਮ ਨਾਲ ਜਿੱਤ ਪਾਏਗੀ, ਪਰ ਜਿਵੇਂ ਜਿਵੇਂ ਬੈਟਸਮੈਨ ਆਈ ਗਏ ਤਾਂ ਉਵੇਂ ਹੀ ਬੈਟਸਮੈਨ ਆਪਣਾ ਖੇਡ ਵੀ ਵਧੀਆ ਪ੍ਰਦਰਸ਼ਨ ਕਰਦੇ ਰਹੇ ਤੇ ਜੱਦੋ ਜਹਿਦ ਆਖਰੀ ਬਾਲ ਤੱਕ ਜਾਰੀ ਰਹੀ।